हाँ जी, बोलिए।
ਹਿੰਦੀ में ਬੋਲੋ ਜਾਂ ਪੰਜਾਬੀ? ਸਤਿ ਸ਼੍ਰੀ ਅਕਾਲ। ਅਸੀਂ ਪਿੰਡ ਵਿੱਚ ਆਏ ਹਾਂ। ਬੇਸਿਕਲੀ ਅਸੀਂ ਪਿੰਡ ਵਿੱਚ ਆਏ ਹਾਂ ਤੇ ਇੱਥੇ ਬੇਸਿਕਲੀ ਆਪਾਂ LPU NSS ਤੋਂ ਹਾਂ। ਅਸੀਂ ਇਸ ਵਿੱਚ ਬਹੁਤ ਸਾਰੇ ਸਾਡੇ ਪ੍ਰੋਜੈਕਟਸ ਨੇ। ਬੇਸਿਕਲੀ ਅਸੀਂ ਨਾਰੀ ਹਰ ਪ੍ਰਾਈਡ ਹਰ ਰਾਈਟ ਤੇ ਵੀ ਇਹਦੇ ਵਿੱਚ ਅਸੀਂ ਪੈਡ ਡਿਸਟ੍ਰੀਬਿਊਸ਼ਨ ਕਰਦੇ ਹਾਂ ਪਿੰਡਾਂ ਵਿੱਚ ਜਾ ਕੇ। ਜਿਹੜੀਆਂ ਔਰਤਾਂ ਨੇ ਉਹ ਸਾਰੇ ਜਿਨ੍ਹਾਂ ਨੂੰ ਨਹੀਂ ਪਤਾ ਮਿਸਯੂਜ਼ ਹੁੰਦਾ ਹੈ, ਉਹ ਕੱਪੜਾ ਵਗੈਰਾ ਯੂਜ਼ ਕਰਦੀਆਂ ਤੇ ਅਸੀਂ ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਘਰ ਘਰ ਵਿੱਚ ਜਾ ਕੇ ਪੈਡ ਡਿਸਟ੍ਰੀਬਿਊਸ਼ਨ ਕਰਦੇ ਹਾਂ। ਬੇਸਿਕਲੀ ਅਸੀਂ LPU NSS 'ਚ ਹੋਰ ਵੀ ਸਾਡੇ ਬਹੁਤ ਸਾਰੇ ਪ੍ਰੋਜੈਕਟਸ ਨੇ ਜਿਨ੍ਹਾਂ ਬਾਰੇ ਮੇਰੇ ਫਰੈਂਡਸ ਤੁਹਾਨੂੰ ਦੱਸਣਗੇ।
ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ, ਜੋ ਆਪਾਂ ਇਹ 7 ਦਿਨ ਦਾ ਕੈਂਪ ਲਾਇਆ ਹੈ, ਇਹਦੇ ਵਿੱਚ ਅਸੀਂ ਇੱਥੇ ਆ ਕੇ ਪਿੰਡ ਵਿੱਚ ਆ ਕੇ ਆਂਗਣਵਾੜੀ ਗਰਾਊਂਡ, ਇਹਨਾਂ ਦੀ ਸਫਾਈ ਕੀਤੀ ਹੈ। ਲੋਕਾਂ ਨੂੰ ਅਸੀਂ ਬਹੁਤ ਸਾਰਾ 7 ਦਿਨ ਦਾ ਕੈਂਪ ਲਾਇਆ, ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਜਿਹੜਾ ਬਚਿਆ ਹੋਇਆ ਖਾਣਾ, ਮੈਸ ਦਾ ਬਚਿਆ ਹੋਇਆ ਖਾਣਾ ਹੁੰਦਾ ਹੈ, ਉਹ ਜਿਹਨਾਂ ਜ਼ਰੂਰਤਮੰਦ ਹੈ ਉਹਨਾਂ ਨੂੰ ਦੇਵਾਂਗੇ। ਔਰ ਆਪਾਂ ਸਾਰਿਆਂ ਨੇ ਕੈਂਪ ਦੇ ਵਿੱਚ ਬਹੁਤ ਜਾਗਰੂਕਤਾ, ਮਤਲਬ ਸੋਸ਼ਲ ਜੋ ਸੋਸ਼ਲੀ ਐਜੂਕੇਟ ਕਰਦੇ ਆ ਲੋਕਾਂ ਨੂੰ, ਉਸ ਉੱਤੇ ਵੀ ਕੈਂਪ ਲਾਇਆ।
हाँ जी।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਸਾਡਾ NSS ਦਾ ਮੇਨ ਮੋਟੋ ਆ "Not me but you". ਮਤਲਬ ਸਾਨੂੰ ਹੈ ਕਿ ਸਾਡੇ ਤੋਂ ਪਹਿਲਾਂ ਬਾਕੀ ਦੀ ਜ਼ਰੂਰਤਾਂ ਪੂਰੀਆਂ ਹੋਣ। ਅਤੇ ਸਾਡੇ ਬਹੁਤ ਸਾਰੇ ਪ੍ਰੋਜੈਕਟ ਆ, ਉਹ 'ਚੋਂ ਇੱਕ ਹੈਗਾ ਗਿਆਨਦੀਪ, ਜਿਹ 'ਚ ਆਪਾਂ ਪਿੰਡਾਂ ਦੇ ਇਲਾਕੇ 'ਚ ਜਾ ਕੇ ਜਿਹੜੇ ਪਿਛੜੇ ਹੋਏ ਲੋਕ ਨੇ ਉਹਨਾਂ ਨੂੰ ਜਾਗਰੂਕ ਕਰਦੇ ਹਾਂ ਕਿ ਬੱਚਿਆਂ ਨੂੰ ਕਿ ਅੱਗੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ। ਆਪਾਂ ਆਪ ਵੀ ਪੜ੍ਹਾਉਂਦੇ ਹਾਂ ਉਹਨਾਂ ਨੂੰ, ਅਤੇ ਜਿਹਦੇ ਕਾਰਨ ਫਿਰ ਉਹ ਲੋਕ ਆਪਣੇ ਬੱਚਿਆਂ ਨੂੰ ਚਾਹੇ ਗਵਰਮੈਂਟ ਸਕੂਲ 'ਚ ਭੇਜਣ ਨੂੰ ਤਿਆਰ ਹੁੰਦੇ ਆ ਅਤੇ ਉਹ ਜਾਗਰੂਕ ਹੁੰਦੇ ਕਿ ਹਾਂ, ਪੜ੍ਹਾਈ ਬਹੁਤ ਜ਼ਰੂਰੀ ਆ। ਅਤੇ ਬਾਕੀ ਦੇ ਪ੍ਰੋਜੈਕਟ ਬਾਰੇ ਮੇਰੀ ਦੋਸਤ ਤੁਹਾਨੂੰ ਦੱਸ।
ਸਤਿ ਸ਼੍ਰੀ ਅਕਾਲ। ਮੈਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ student, LPU NSS ਦੀ ਸਟੂਡੈਂਟ ਹਾਂ। ਮੈਂ ਤੁਹਾਨੂੰ ਦੱਸਾਂਗੀ ਕਿ ਸਾਡਾ ਪ੍ਰੋਜੈਕਟ ਹੈਗਾ ਹੈ ਜੋਏ ਗਿਵਿੰਗਸ, ਮਤਲਬ ਜਿਹੜੇ ਏਰੀਏ ਵਿੱਚ ਪਛੜੇ ਹੋਏ ਇਲਾਕੇ ਆ, ਜਿਨ੍ਹਾਂ ਦੇ ਏਰੀਆਜ਼ ਦੇ ਵਿੱਚ ਲੋਕਾਂ ਨੂੰ ਕੰਮ ਨਹੀਂ ਕਰਦੇ ਹੈਗੇ, ਜਿਹੜੇ ਲੋਕ ਝੁੱਗੀਆਂ ਦੇ ਵਿੱਚ ਰਹਿੰਦੇ ਆ, ਜਿੱਦਾਂ ਮਤਲਬ ਇਹਨਾਂ ਦੇ ਕੋਲ ਰਹਿਣ ਸਹਿਣ ਵਾਸਤੇ ਅੱਛੀਆਂ ਚੀਜ਼ਾਂ ਨਹੀਂ ਹੁੰਦੀਆਂ, ਤਾਂ ਉਹਨਾਂ ਲੋਕਾਂ ਨੂੰ ਅਸੀਂ ਕੰਬਲ ਵਗੈਰਾ ਪ੍ਰੋਵਾਈਡ ਕਰਦੇ ਹਾਂ, ਖਾਣਾ ਵੀ ਦਿੰਦੇ ਹੈਗੇ ਆ, ਸਾਰਾ ਕੁਝ ਪ੍ਰੋਵਾਈਡ ਕਰਦੇ ਆ। ਲਾਈਕ NSS ਦਾ ਮੋਟਿਵ ਹੈਗਾ ਲਾਈਕ ਜਿਹੜੇ ਲੋਕ ਹੈਗੇ ਆਪਾਂ ਉਹਨਾਂ ਨੂੰ ਸਰਵਿਸਿਜ਼ ਪ੍ਰੋਵਾਈਡ ਕਰਨੀਆਂ ਹੈਗੀਆਂ ਆ। ਲਾਈਕ ਜਿੱਦਾਂ ਹੁਣ ਝੁੱਗੀਆਂ ਦੇ ਵਿੱਚ ਲੋਕ ਰਹਿੰਦੇ ਆ, ਇਹਨਾਂ ਦੇ ਕੋਲ ਕੰਬਲ ਵਗੈਰਾ ਨਹੀਂ ਹੁੰਦੇ ਸਰਦੀਆਂ ਦੇ ਵਿੱਚ ਰਹਿਣ ਵਾਸਤੇ, ਗਰਮੀਆਂ ਦੇ ਵਿੱਚ ਪਾਉਣ ਵਾਸਤੇ ਕੱਪੜੇ ਵਗੈਰਾ ਇਹ ਸਭ ਕੁਝ ਨਹੀਂ ਹੁੰਦੇ। ਤਾਂ ਸਾਡੇ ਘਰਾਂ ਦੇ ਵਿੱਚ ਜਿੱਦਾਂ ਕੋਈ ਪੁਰਾਣੇ ਕੱਪੜੇ ਵਗੈਰਾ ਹੁੰਦੇ ਆ, ਕੰਬਲ ਹੁੰਦੇ ਆ, ਤਾਂ ਆਪਾਂ ਇਹਨਾਂ ਲੋਕਾਂ ਨੂੰ ਲਾ ਕੇ ਦਿੰਦੇ ਹਾਂ ਕਿ ਤੁਸੀਂ ਲਓ। ਇਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਦੇ ਹਾਂ ਆਪਾਂ ਆ ਕੇ ਇੱਥੇ। ਇਹ ਸਭ ਕੁਝ ਕਰਦੇ ਤੇ ਸੁਸਾਇਟੀ ਦੀ ਸਰਵਿਸਿਜ਼, ਸੁਸਾਇਟੀ ਨੂੰ ਸਰਵਿਸਿਜ਼ ਪ੍ਰੋਵਾਈਡ ਕਰਦੇ ਆ। ਇਹ ਸਾਡਾ ਮੋਟਿਵ ਹੈਗਾ NSS ਦਾ।